ਪੁਰਾਣੇ ਸਮੇਂ ਦੀ ਗੱਲ ਹੈ ਕਿ ਇੱਕ ਜੰਗਲ ਦੇ ਵਿੱਚ ਇੱਕ ਚੂਹਾ ਇਕੱਲਾ ਜਾ ਰਿਹਾ ਸੀ। ਅਚਾਨਕ ਉਸ ਨੂੰ ਮਦਦ ਦੀ ਪੁਕਾਰ ਸੁਣੀ, ਜਿਵੇਂ ਕੋਈ ਕਹਿ ਰਿਹਾ ਹੋਵੇ, "ਬਚਾਓ, ਬਚਾਓ, ਮੈਨੂੰ ਆਜ਼ਾਦ ਕਰਵਾ ਦਿਓ।" ਚੂਹੇ ਨੇ ਚਾਰੇ ਪਾਸੇ ਨਜ਼ਰ ਦੌੜਾਈ ਤਾਂ ਉਹਨੂੰ ਆਪਣਾ ਇੱਕ ਦੁਸ਼ਮਣ ਨਜ਼ਰ ਆ ਗਿਆ, ਸੱਪ। ਉਹ ਬੜਾ ਹੈਰਾਨ ਹੋਇਆ ਵੀ ਸੱਪ ਹੀ ਬਚਾਓ ਬਚਾਓ ਦੀਆਂ ਆਵਾਜ਼ਾਂ ਮਾਰ ਰਿਹਾ ਸੀ। ਚੂਹੇ ਨੇ ਆਲੇ ਦੁਆਲੇ ਹੋ ਕੇ ਵੇਖਿਆ ਤਾਂ ਸੱਪ ਇੱਕ ਪੱਥਰ ਦੇ ਹੇਠਾਂ ਦੱਬਿਆ ਹੋਇਆ ਸੀ। ਸੱਪ ਨੇ ਚੂਹੇ ਨੂੰ ਵੇਖ ਕੇ ਕਿਹਾ, "ਸ਼ੁਕਰ ਹੈ ਰੱਬ ਦਾ ਚੂਹੇ ਭਰਾ, ਮੈਨੂੰ ਨਾ ਤੂੰ ਕਿਸੇ ਤਰੀਕੇ ਨਾਲ ਬਚਾ ਲੈ। ਇਸ ਪੱਥਰ ਦੇ ਹੇਠਾਂ ਮੈਂ ਦੱਬਿਆ ਗਿਆ, ਮੇਰੇ ਕੋਲੋਂ ਨਿਕਲਿਆ ਨਹੀਂ ਜਾ ਰਿਹਾ।" ਚੂਹੇ ਨੇ ਕਿਹਾ, "ਇਹ ਪੱਥਰ ਤੇਰੇ ਉੱਤੇ ਕਿਵੇਂ ਡਿੱਗ ਪਿਆ?" ਸੱਪ ਅੱਗੋਂ ਕਹਿੰਦਾ, "ਕੋਈ ਸ਼ੈਤਾਨ ਬੰਦਾ ਇਹ ਪੱਥਰ ਮੇਰੇ ਉੱਤੇ ਰੱਖ ਗਿਆ। ਹੁਣ ਤੂੰ ਹੀ ਮੇਰੀ ਜਾਨ ਬਚਾ ਸਕਦਾ। ਦਰਦ ਨਾਲ ਮੇਰੀ ਜਾਨ ਨਿਕਲੀ ਜਾਂਦੀ ਪਈ ਐ। ਕੁਝ ਹੀਲਾ ਕਰ, ਜੇ ਥੋੜ੍ਹੀ ਦੇਰ ਵੀ ਇਹ ਪੱਥਰ ਮੇਰੇ ਉੱਤੇ ਪਿਆ ਰਿਹਾ ਨਾ, ਤੇ ਮੇਰੀ ਤਾਂ ਜਾਨ ਹੀ ਨਿਕਲ ਜਾਣੀ ਐ। ਦੇਖ, ਅੱਜ ਤੂੰ ਹੀ ਮੈਨੂੰ ਬਚਾ ਸਕਦਾ।" ਸੱਪ ਸੱਚੀ ਮੁੱਚੀ ਚੂਹੇ ਅੱਗੇ ਕੁਰਲਾ ਰਿਹਾ ਸੀ। ਚੂਹਾ ਕੁਝ ਦੇਰ ਸੋਚੀ ਗਿਆ, ਕਹਿੰਦਾ, "ਤੂੰ ਤਾਂ ਭਾਈ ਸੱਪ ਐ, ਜੇ ਮੈਂ ਤੈਨੂੰ ਆਜ਼ਾਦ ਕਰਵਾਤਾ, ਤੂੰ ਤਾਂ ਮੈਨੂੰ ਹੀ ਖਾ ਜਾਣਾ।" ਸੱਪ ਕਹਿੰਦਾ, "ਨਹੀਂ, ਮੈਂ ਤੈਨੂੰ ਨਹੀਂ ਖਾਵਾਂਗਾ, ਮੈਂ ਤੇਰੇ ਨਾਲ ਪੱਕਾ ਵਾਅਦਾ ਕਰਦਾ, ਬਸ ਕਿਸੇ ਤਰੀਕੇ ਮੈਨੂੰ ਬਚਾ ਲੈ।" ਚੂਹੇ ਨੂੰ ਸੱਪ ਤੇ ਤਰਸ ਆ ਗਿਆ। ਉਹਨੇ ਸੱਪ ਦੀ ਜਾਨ ਬਚਾਉਣ ਦਾ ਫੈਸਲਾ ਕਰ ਲਿਆ। ਧੱਕਾ ਮਾਰ-ਮਾਰ ਕੇ ਚੂਹੇ ਨੇ ਪੱਥਰ ਨੂੰ ਤਾਂ ਕਰ ਦਿੱਤਾ ਪਾਸੇ ਤੇ ਸੱਪ ਹੋ ਗਿਆ ਆਜ਼ਾਦ। ਸੱਪ ਹੈ ਵੀ ਬਹੁਤ ਵੱਡਾ ਸੀ, ਐਡਾ ਵੱਡਾ ਸੀ ਕਿ ਪੂਰੇ ਦੇ ਪੂਰੇ ਬੱਕਰੇ ਨੂੰ ਹੀ ਨਿਗਲ ਜਾਵੇ। ਸੱਪ ਹੈ ਵੀ ਕਈ ਦਿਨਾਂ ਦਾ ਭੁੱਖਾ ਸੀ। ਉਹਨੂੰ ਲੱਗਿਆ ਕਿ ਮੈਂ ਚੂਹੇ ਨੂੰ ਖਾ ਤਾਂ ਸਕਦਾ ਹੀ ਹਾਂ। ਉਹਨੇ ਆਪਣਾ ਮੂੰਹ ਅੱਡਿਆ ਤੇ ਚੂਹੇ ਵੱਲ ਨੂੰ ਵਧਣਾ ਸ਼ੁਰੂ ਕਰ ਦਿੱਤਾ। ਹੁਣ ਚੂਹਾ ਕੰਬੀ ਜਾਵੇ। ਚੂਹੇ ਨੇ ਆਪਣੇ ਪੈਰ ਪਿੱਛੇ ਕਰਦੇ ਕਰਦੇ ਕਿਹਾ, "ਇਹ ਤੂੰ ਕੀ ਕਰ ਰਿਹਾ? ਤੂੰ ਤਾਂ ਮੈਨੂੰ ਕਿਹਾ ਸੀ ਨਾ, ਮੇਰੇ ਨਾਲ ਵਾਅਦਾ ਕੀਤਾ ਸੀ ਕਿ ਤੂੰ ਮੈਨੂੰ ਨਹੀਂ ਖਾਏਂਗਾ।" ਸੱਪ ਕਹਿੰਦਾ, "ਮੈਂ ਵੀ ਕੀ ਕਰਾਂ, ਮੈਨੂੰ ਤਾਂ ਭੁੱਖ ਬਹੁਤ ਲੱਗੀ ਐ। ਤੈਨੂੰ ਖਾ ਕੇ ਥੋੜ੍ਹਾ ਜਿਹਾ ਹੌਸਲਾ ਤਾਂ ਹੋਏਗਾ।" ਚੂਹਾ ਕਹਿੰਦਾ, "ਤੂੰ ਮੇਰੇ ਨਾਲ ਵਾਅਦਾ ਕੀਤਾ ਸੀ, ਤੂੰ ਮੈਨੂੰ ਕੁਝ ਨਹੀਂ ਕਹੇਂਗਾ।" ਸੱਪ ਕਹਿੰਦਾ, "ਕਿਹੜਾ ਵਾਅਦਾ? ਜਦੋਂ ਭੁੱਖ ਲੱਗੀ ਹੁੰਦੀ ਹੈ ਨਾ, ਤਾਂ ਜਾਨਵਰ ਤਾਂ ਕੀ, ਇਨਸਾਨ ਵੀ ਸਾਹਮਣੇ ਆ ਜਾਵੇ ਨਾ, ਸਾਰੇ ਵਾਅਦੇ ਭੁੱਲ ਜਾਂਦੇ ਨੇ। ਅੱਜ ਤਾਂ ਮੈਂ ਤੈਨੂੰ ਛੱਡਦਾ ਨਹੀਂ।" ਚੂਹਾ ਕਹਿੰਦਾ, "ਅੱਛਾ, ਚੱਲ ਠੀਕ ਹੈ, ਤੂੰ ਮੈਨੂੰ ਖਾ ਲਵੀਂ, ਪਰ ਆਪਾਂ ਇੱਦਾਂ ਕਰਦੇ ਹਾਂ, ਤਿੰਨ ਜਣਿਆਂ ਤੋਂ ਫੈਸਲਾ ਤਾਂ ਕਰਾ ਲਈਏ ਕਿ ਤੂੰ ਮੈਨੂੰ ਖਾ ਵੀ ਸਕਦਾ ਕਿ ਨਹੀਂ। ਜੇ ਤਿੰਨਾਂ ਨੇ ਕਹਿ ਦਿੱਤਾ ਕਿ ਤੂੰ ਮੈਨੂੰ ਨਹੀਂ ਖਾ ਸਕਦਾ, ਫਿਰ ਤੈਨੂੰ ਆਪਣਾ ਇਰਾਦਾ ਬਦਲਣਾ ਪਵੇਗਾ।" ਸੱਪ ਕਹਿੰਦਾ, "ਠੀਕ ਹੈ, ਜਿੱਦਾਂ ਕਹਿੰਦਾ ਤੂੰ ਉੱਦਾਂ ਹੀ ਸਹੀ।" ਹੁਣ ਚੂਹਾ ਤੇ ਸੱਪ ਤਿੰਨ ਬੰਦਿਆਂ ਦੀ ਤਲਾਸ਼ ਵਿੱਚ ਤੁਰ ਪਏ।
ਅੱਗੇ ਨਦੀ ਸੀ, ਉਹਦੇ ਕੋਲ ਇੱਕ ਦਰਖਤ ਸੀ। ਦਰਖਤ ਦੇ ਥੱਲੇ ਇੱਕ ਕੀੜੀ ਬੈਠੀ ਸੀ। ਸੱਪ ਕਹਿੰਦਾ, ਚੱਲ ਉਹ ਕੀੜੀ ਬੈਠੀ ਹੈ ਨਾ ਭੌਣ ਦੇ ਉੱਤੇ, ਉਹਦੇ ਕੋਲੋਂ ਪੁੱਛਦੇ ਹਾਂ। ਚੂਹਾ ਕਹਿੰਦਾ, ਠੀਕ ਹੈ। ਚੂਹੇ ਨੂੰ ਪੂਰਾ ਯਕੀਨ ਸੀ ਵੀ ਦਰਖਤ, ਨਦੀ ਤੇ ਕੀੜੀ ਇਹ ਮੇਰੇ ਹੱਕ ਦੇ ਵਿੱਚ ਹੀ ਨਿੱਤਰਨਗੇ। ਚੂਹੇ ਨੇ ਦਰਖਤ ਦੇ ਕੋਲ ਜਾ ਕੇ ਆਪਣੀ ਹੱਡ ਬੀਤੀ ਸੁਣਾ ਦਿੱਤੀ। ਕਹਿੰਦਾ, ਦੱਸੋ ਕੀ ਸੱਪ ਮੈਨੂੰ ਖਾ ਸਕਦਾ? ਦਰਖਤ ਕਹਿੰਦਾ, ਹਾਂ, ਸੱਪ ਤੈਨੂੰ ਖਾ ਸਕਦਾ। ਚੂਹੇ ਨੇ ਹੈਰਾਨ ਹੋ ਕੇ ਕਿਹਾ, ਮੈਨੂੰ ਇਹ ਕਿਵੇਂ ਖਾ ਸਕਦਾ? ਦਰਖਤ ਨੇ ਸਫਾਈ ਦਿੰਦੇ ਹੋਏ ਕਿਹਾ, ਜੇ ਤੂੰ ਸੱਪ ਦੀ ਜਾਨ ਨਾ ਬਚਾਉਂਦਾ, ਉਹ ਤਾਂ ਫੇਰ ਵੀ ਮੌਤ ਤੋਂ ਬਚ ਜਾਂਦਾ। ਸੱਪ ਦੀ ਤਾਂ ਖੁਰਾਕ ਹੀ ਚੂਹੇ ਤੇ ਡੱਡੂ ਨੇ, ਇਸ ਕਰਕੇ ਮੈਂ ਤਾਂ ਕਹਿੰਦਾ ਸੱਪ ਤੈਨੂੰ ਖਾ ਸਕਦਾ। ਇਹ ਤੋਂ ਬਾਅਦ ਸੱਪ ਨੇ ਕੀੜੀ ਨੂੰ ਕਿਹਾ, ਦੇਖ ਤੂੰ ਭੈਣ ਮੈਨੂੰ ਸਮਝਦਾਰ ਲੱਗਦੀ ਹੈ, ਤੂੰ ਹੀ ਦੱਸ ਮੈਂ ਚੂਹੇ ਨੂੰ ਖਾ ਸਕਦਾ ਕਿ ਨਹੀਂ? ਕੀੜੀ ਨੇ ਵੀ ਬੜੇ ਨਰਮ ਜਿਹੇ ਲਹਿਜੇ ਵਿੱਚ ਕਿਹਾ, ਜਿਵੇਂ ਦਰਖਤ ਭਾਈ ਨੇ ਕਿਹਾ ਨਾ, ਉਹ ਬਿਲਕੁਲ ਸਹੀ ਕਿਹਾ, ਮੈਂ ਦਰਖਤ ਭਾਈ ਦੇ ਫੈਸਲੇ ਦੇ ਨਾਲ ਸਹਿਮਤ ਹਾਂ, ਸੱਪ ਚੂਹੇ ਨੂੰ ਖਾ ਸਕਦਾ। ਹੁਣ ਵਾਰੀ ਸੀ ਨਦੀ ਕੋਲੋਂ ਪੁੱਛਣ ਦੀ। ਨਦੀ ਕਹਿੰਦੀ, ਮੈਂ ਦਰਖਤ ਤੇ ਕੀੜੀ ਨਾਲ ਬਿਲਕੁਲ ਸਹਿਮਤ ਹਾਂ। ਮੈਨੂੰ ਵੇਖ ਲਓ, ਮੈਂ ਸੰਘਣੇ ਜੰਗਲਾਂ ਦੇ ਵਿੱਚੋਂ ਦੀ ਲੰਘਦੀ ਹਾਂ, ਸਾਰੇ ਜੀਵ ਜੰਤੂ ਮੇਰੇ ਕੋਲੋਂ ਆ ਕੇ ਪਾਣੀ ਪੀਂਦੇ ਨੇ ਤੇ ਮੇਰੇ ਅੰਦਰ ਹੀ ਗੰਦ ਪਾ ਜਾਂਦੇ ਨੇ, ਤੇ ਮੇਰੇ ਅੰਦਰ ਰਹਿਣ ਵਾਲੀਆਂ ਮੱਛੀਆਂ ਤੇ ਹੋਰ ਜੀਵ ਜਿਹੜੇ ਨੇ ਉਹ ਵਿਚਾਰੇ ਇਸੇ ਗੰਦ ਨਾਲ ਮਰ ਜਾਂਦੇ ਨੇ। ਮੈਂ ਕਿਉਂ ਭਲਾਈ ਕਰਾਂ? ਮੈਂ ਕਹਿੰਦਾ ਹਾਂ ਸੱਪ ਤੂੰ ਚੂਹੇ ਨੂੰ ਖਾ ਜਾ। ਚੂਹੇ ਦੀ ਤਾਂ ਸਿੱਟੀ ਪਿੱਟੀ ਹੋ ਗਈ ਗੁੰਮ। ਸੱਪ ਨੇ ਚੂਹੇ ਵੱਲ ਨੂੰ ਕੀਤਾ ਮੂੰਹ ਤੇ ਚੂਹਾ ਅੱਗੋਂ ਕਹਿਣ ਲੱਗਾ, ਦੇਖੋ ਸੱਪ ਮਹਾਰਾਜ, ਤੁਸੀਂ ਮੈਨੂੰ ਖਾ ਲਿਓ, ਪਰ ਮੈਂ ਆਪਣੀ ਬੁੱਢੀ ਮਾਂ ਨੂੰ ਇੱਕ ਵਾਰੀ ਮੱਥਾ ਤਾਂ ਟੇਕ ਲਵਾਂ। ਸੱਪ ਕਹਿੰਦਾ, ਮੈਂ ਵੀ ਤੇਰੇ ਨਾਲ ਜਾਵਾਂਗਾ। ਦੋਵੇਂ ਜਣੇ ਚੂਹੇ ਦੀ ਖੁੱਡ ਵੱਲ ਨੂੰ ਤੁਰ ਪਏ। ਚੂਹੇ ਨੇ ਖੁੱਡ ਦੇ ਕੋਲ ਜਾ ਕੇ ਅੰਦਰ ਮਾਂ ਨੂੰ ਹਾਕ ਮਾਰੀ ਤੇ ਸੱਪ ਨੂੰ ਕਹਿੰਦਾ, ਸੱਪ ਜੀ ਤੁਸੀਂ ਵੀ ਮੇਰੀ ਮਾਂ ਨੂੰ ਮਿਲ ਲਓ। ਸੱਪ ਤਿਆਰ ਹੋ ਗਿਆ ਤੇ ਚੂਹੇ ਦੀ ਖੁੱਡ ਦੇ ਵਿੱਚ ਵੜ ਗਿਆ। ਚੂਹੇ ਦੀ ਖੁੱਡ ਵਿੱਚ ਤਾਂ ਕੋਈ ਰਹਿੰਦਾ ਹੀ ਨਹੀਂ ਸੀ। ਚੂਹੇ ਨੇ ਜਿਸ ਵੇਲੇ ਦੇਖਿਆ ਕਿ ਸੱਪ ਪੂਰੀ ਤਰ੍ਹਾਂ ਖੁੱਡ ਦੇ ਅੰਦਰ ਵੜ ਗਿਆ, ਉਹਨੇ ਇੱਕ ਵੱਡਾ ਜਿਹਾ ਪੱਥਰ ਰੇੜ੍ਹਿਆ ਤੇ ਖੁੱਡ ਦੇ ਮੂੰਹ ਦੇ ਉੱਤੇ ਰੱਖ ਦਿੱਤਾ। ਹੁਣ ਸੱਪ ਖੁੱਡ ਦੇ ਅੰਦਰੋਂ ਆਵਾਜ਼ਾਂ ਮਾਰੇ, ਪਰ ਚੂਹਾ ਉੱਥੋਂ ਦੌੜ ਗਿਆ। ਉਹਨੇ ਦੂਜੀ ਜਗ੍ਹਾ ਜਾ ਕੇ ਇੱਕ ਹੋਰ ਖੁੱਡ ਬਣਾ ਲਈ ਤੇ ਉਦੋਂ ਤੋਂ ਹੀ ਸੱਪ ਤੇ ਚੂਹਾ ਖੁੱਡਾਂ ਦੇ 'ਚ ਹੀ ਰਹਿੰਦੇ ਨੇ। ਸੱਪ ਜਿਸ ਚੂਹੇ ਦੀ ਖੁੱਡ 'ਚ ਰਹਿਣ ਲੱਗ ਪੈਂਦਾ, ਚੂਹਾ ਉਹ ਖੁੱਡ ਛੱਡਦਾ, ਕਿਸੇ ਹੋਰ ਖੁੱਡ 'ਚ ਵੜ ਜਾਂਦਾ ਤੇ ਫਿਰ ਦੇਖਦਾ ਸੱਪ ਵੀ ਚੂਹਾ ਗਿਆ ਕਿੱਥੇ, ਗਿਆ ਕਿੱਥੇ।
ਇਹ ਕਹਾਣੀ ਸਾਨੂੰ ਸਿੱਖਿਆ ਦਿੰਦੀ ਹੈ, ਅਕਲ ਦੇ ਨਾਲ ਹਰ ਮੁਸੀਬਤ ਟਾਲੀ ਜਾ ਸਕਦੀ ਹੈ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ। ਮਿਲਦੇ ਹਾਂ ਫੇਰ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।